ਵੱਡੇ ਵੱਡੇ ਪੁਲਿਸ ਆਫੀਸਰ ਨੂੰ ਮੰਨ ਕੇ ਚੱਲੋ ਕਿਤੇ ਵੀ ਜਾਂਦਾ ਹੋਊਗਾ, ਲੋਕੀ ਓਬਲਾਈਜ਼ ਕਰਦੇ ਨੇ ਪਹਿਲਾਂ ਤਾਂ ਵੀ ਜੈਨੂਅਨਲੀ ਵੀ ਤੁਸੀਂ ਕਰਪਸ਼ਨ ਦੀ ਗੱਲ ਨਹੀਂ ਹੈ ਵੀ ਜੇ ਉਹਨਾਂ ਨੇ ਕੁਛ ਖਰੀਦਣਾ, ਕੁਛ ਵੀ ਕਰਨਾ, ਹਰ ਚੀਜ਼ 'ਤੇ ਡਿਸਕਾਊਂਟ ਮਿਲਣਾ, ਹਰ ਕੁਛ ਉਹਨਾਂ ਨੂੰ ਲੋਕੀ ਹੱਥਾਂ 'ਤੇ ਚੱਕਦੇ ਨੇ। ਜਿਹੜੇ ਆਈ ਪੀ ਐਸ ਜਾਂ ਸਿਵਲ ਸਰਵੈਂਟਸ ਹੁੰਦੇ ਆ, ਇਹ ਕਿਉਂਕਿ ਬੜੇ ਵੱਡੇ ਅਹੁਦੇ ਹੁੰਦੇ ਨੇ ਅਤੇ ਲੋਕੀ ਇਹਨਾਂ ਨੂੰ ਬਹੁਤ ਸਨਮਾਨ ਦਿੰਦੇ ਨੇ, ਬੜੀ ਰਿਸਪੈਕਟ ਦਿੰਦੇ ਨੇ। ਅਤੇ ਜਿਹੜਾ ਤੁਸੀਂ ਗੱਲ ਦੇਖੋ ਨਾ, ਉਸ ਤੋਂ ਬਾਅਦ ਵੀ ਇਹਨਾਂ ਨੂੰ ਦੇਖੋ ਘਰ ਜਿਹੜਾ ਹੈਗਾ ਸਰਕਾਰ ਵੱਲੋਂ ਵਧੀਆ ਤੋਂ ਵਧੀਆ ਲੋਕੇਸ਼ਨ 'ਤੇ ਇਹਨਾਂ ਨੂੰ ਘਰ ਮਿਲਦੇ ਹੈਗੇ ਆ, ਠੀਕ ਹੈ। ਫਿਰ ਇਹਨਾਂ ਨੂੰ ਨੌਕਰ ਚਾਕਰ, ਟੈਲੀਫੋਨ ਭੱਤਾ, ਮਤਲਬ ਕਹਿਣ ਦਾ ਮਤਲਬ ਵੀ ਖਰਚੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ ਕਿ ਵੀ ਹਾਂਜੀ ਵੀ ਖਰਚੇ ਕਰਕੇ ਇਹਨਾਂ ਨੂੰ ਪੈਸਾ ਹੋਰ ਚਾਹੀਦਾ ਹੁੰਦਾ। ਗੱਲ ਇਹ ਹੈ, ਮੇਰੇ ਜ਼ਿਹਨ 'ਚ ਵੀ ਇਹ ਸਵਾਲ ਆ ਰਿਹਾ ਸੀਗਾ ਕਿ ਇੱਦਾਂ ਦੀ ਕਿਹੜੀ ਇਨਸਿਕਿਉਰਿਟੀ ਹੈ ਕਿ ਇੱਕ ਐਡੇ ਵੱਡੇ ਸੀਨੀਅਰ ਆਫੀਸਰ ਦਾ ਬੇਟਾ, ਜਿਹੜਾ ਖੁਦ ਜੀਓ ਕਹਿੰਦੇ ਉਹਨੂੰ, ਗੈਜ਼ੇਟਿਡ ਆਫੀਸਰ ਦਾ ਰੈਂਕ ਹੁੰਦਾ ਜਿਹੜਾ ਡੀਐਸਪੀ ਹੈ, ਵੀ ਜਿਹਨੇ ਜੁਆਇਨਿੰਗ ਹੀ ਆਪਣੀ ਜਿਹੜੀ ਹੈਗੀ ਆ ਉਹ ਐਜ਼ ਅ ਡੀਐਸਪੀ ਜਾਂ ਗੈਜ਼ੇਟਿਡ ਆਫੀਸਰ ਕੀਤੀ ਹੈ, ਅਤੇ ਉਸ ਤੋਂ ਬਾਅਦ ਉਹ ਬੰਦਾ ਆਈ ਪੀ ਮਤਲਬ ਆਈ ਪੀ ਐਸ ਵੀ ਬਣ ਜਾਂਦਾ। ਇਹ ਸਭ ਤੋਂ ਵੱਡੀਆਂ ਜਿਹੜੀਆਂ ਨੌਕਰੀਆਂ ਨੇ ਪੰਜਾਬ ਆਪਣਾ ਹਿੰਦੁਸਤਾਨ ਦੇ ਵਿੱਚ, ਇਸ ਤੋਂ ਬਾਅਦ ਵੀ ਕੀ ਜ਼ਰੂਰਤ ਰਹਿ ਜਾਂਦੀ, ਮਤਲਬ ਕਿਹੜੀ ਹਵਸ ਹੈ ਇਹੋ ਜਿਹੀ ਜਿਹੜੀ ਪੂਰੀ ਨਹੀਂ ਹੁੰਦੀ?